Hello ਜੀ, welcome back to my channel Prabhjot. I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ।
Prabhjot ਛੱਬੀ Mehra.
ਮੈਂ ਠੀਕ ਹਾਂ ਤੇ ਸ਼ੁਰੂ ਕਰਤਾ ਜੀ ਆਪਾਂ ਅੱਜ ਦਾ ਵਲੌਗ। ਤੇ ਇੱਥੇ ਮੈਂ ਕੱਪੜੇ ਅੱਜ ਧੋਣੇ ਸੀ, ਬਹੁਤ ਜ਼ਿਆਦਾ ਹੋ ਗਏ। ਜਿਸ ਦਿਨ ਮੈਂ ਕੱਪੜੇ ਧੋਣੇ ਸੀਗੇ ਤੇ ਸ਼ੁੱਕਰਵਾਰ ਨੂੰ, ਉਸ ਦਿਨ ਮੈਨੂੰ ਫੋਨ ਆ ਗਿਆ ਸੀ ਕਿ ਮੰਮਾ ਦਾ ਐਕਸੀਡੈਂਟ ਹੋ ਗਿਆ, ਤੇ ਤਿੰਨ ਚਾਰ ਦਿਨ ਮੇਰੇ ਉੱਧਰ ਹੀ ਨਿਕਲ ਗਏ ਤੇ ਘਰ ਕੰਮ ਨਹੀਂ ਕਰ ਹੋਇਆ, ਕਿਉਂਕਿ ਫਿਰ ਹੋਸਪਿਟਲ 'ਚ ਜਾਣਾ ਹੁੰਦਾ ਸੀ। ਤੇ ਇੱਥੇ ਬੱਚੇ ਖੇਲ ਰਹੇ ਸੀ ਤੇ ਮੈਂ ਨਾਲ ਦੇ ਨਾਲ ਆਪਣੇ ਕੱਪੜੇ ਜਿਹੜੇ ਧੋ ਰਹੀ ਸੀ ਉਹ, ਤੇ ਨਾਲ ਨਾਲ ਇਹਨਾਂ ਨੂੰ ਦੇਖ ਰਹੀ ਸੀ ਖੇਡਦਿਆਂ ਨੂੰ। ਤੇ ਜਿਹੜੀਆਂ ਪੱਗਾਂ ਨੇਗੀਆਂ ਉਹ ਸਾਰੀਆਂ ਮੈਂ ਧੋ ਕੇ ਧੋ ਦਿੱਤੀਆਂ ਸੀਗੀਆਂ ਤੇ ਉਹ ਸੁੱਕ ਗਈਆਂ ਨੇ, ਤੇ ਮੈਂ ਨਾਲ ਦੀ ਨਾਲ ਤੈਅ ਲਗਾ ਕੇ ਉਹਨਾਂ ਨੂੰ ਰੱਖ ਰਹੀ ਸੀ। ਤੇ ਦੇਖੋ, ਇੰਨੀਆਂ ਸਾਰੀਆਂ ਹੋ ਗਈਆਂ ਪੱਗਾਂ ਇਹ ਧੋਤੀਆਂ ਨੇਗੀਆਂ, ਤੇ ਹੱਥ ਨਾਲ ਧੋਣਾ ਥੋੜ੍ਹਾ ਮੁਸ਼ਕਿਲ ਹੁੰਦਾ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਜਿਹੜੇ ਹੈਗਾ ਉਹ ਧੋ ਲਾਂਗੇ ਕੱਪੜੇ। ਕਿ ਮੰਮੀ ਵੀ ਮੇਰੇ ਹੁਣ ਠੀਕ ਨੇ, ਛੁੱਟੀ ਹੋ ਕੇ ਘਰੇ ਆ ਗਏ ਸੀਗੇ। ਤੇ ਫਿਰ ਹੁਣ ਆਪਾਂ ਆਪਣੇ ਘਰ ਦੇ ਰੂਟੀਨ ਵਰਕ ਜਿਹੜੇ ਨੇਗੇ ਸ਼ੁਰੂ ਕਰ ਲਾਂਗੇ ਨਾਲ ਨਾਲ ਵਲੌਗ। ਦੇਖੋ, ਇੱਥੇ ਜਿਹੜੇ ਮੂਲੀਆਂ ਲਗਾਈਆਂ ਸੀਗੀਆਂ ਉਹਨਾਂ ਦੇ ਨਾ ਫੁੱਲ ਆ ਗਏ ਨੇਗੇ ਉੱਪਰ, ਹੁਣ ਇਹਨਾਂ ਨੂੰ ਮੂੰਗਰੇ ਲੱਗਣਗੇ, ਬਾਕੀ ਦੇਖਦੇ ਹਾਂ ਕਦ ਤੱਕ ਲੱਗਦੇ ਨੇ, ਤੇ ਫਿਰ ਮੂੰਗਰਿਆਂ ਦੀ ਸਬਜ਼ੀ ਬਣਿਆ ਕਰੂਗੀ। ਤੇ ਇਹਨਾਂ ਦੇ ਫੁੱਲ ਦੇਖੋ ਕਿੰਨੇ ਸੋਹਣੇ ਲੱਗਦੇ ਨੇ ਲੱਗੇ ਹੋਏ। ਤੇ ਇੱਧਰ ਇਹ ਹੈਗੇ ਜਿਹੜੇ ਪਿਆਜ਼ ਪੁੰਗਰੇ ਹੋਏ ਸੀ, ਮੈਂ ਉਹ ਲਗਾਏ ਸੀ, ਤੇ ਉਹਨਾਂ ਦੇ ਉੱਪਰ ਜਿਹੜੀ ਹੈਗੀ ਹੈ ਨਾ ਉਹ ਇਸ ਤਰ੍ਹਾਂ ਡੋਡੀਆਂ ਜਿਹੀਆਂ ਲੱਗ ਗਈਆਂ ਨੇਗੀਆਂ, ਇਹਨਾਂ ਦੇ ਵਿੱਚ ਬਰੀਕ ਬਰੀਕ ਜਿਹੜੇ ਨੇਗੇ ਉਹ ਦਾਣੇ ਜਿਹੇ ਹੈ। ਤੇ ਇੱਧਰ ਵੀ ਜਿਹੜੇ ਮਟਰ ਨੇਗੇ ਇਹ ਹੁਣ ਜਿਹੜੇ ਹੋ ਨਹੀਂ ਰਹੇ ਹੈਗੇ, ਤੇ ਜਿਹੜੇ ਹਲੇ ਜਿਨ੍ਹਾਂ ਨੂੰ ਫੁੱਲ ਆ ਰਹੇ ਨੇਗੇ ਉਹ ਮੈਂ ਰੱਖ ਲੂੰਗੀ, ਬਾਕੀ ਦੇ ਜਿਹੜੇ ਹੈਗੇ ਨੇਗੇ ਮਟਰ ਉਹ ਮੈਂ ਤੋੜ ਲੂੰਗੀ। ਇਹ ਇਸ ਤਰ੍ਹਾਂ ਤੋੜ ਕੇ ਆਪਾਂ ਚਾਹੇ ਚੌਲ ਬਣਾ ਲਾਂਗੇ ਜਾਂ ਫਿਰ ਸਬਜ਼ੀ ਬਣਾ ਲਾਂਗੇ ਥੋੜ੍ਹੀ ਜਿਹੀ। ਤੇ ਇਹ ਸੁੱਕਣ ਲੱਗ ਗਏ ਸੀਗੇ। ਤੇ ਇੱਥੇ ਦੇਖੋ ਗੁਲਾਬ ਕਿੰਨਾ ਸੋਹਣਾ ਲੱਗ ਰਿਹਾ ਹੈ, ਮੈਂ ਇੱਥੇ ਲਗਾਏ ਸੀਗੇ, ਕਟਿੰਗ ਲਗਾਈ ਸੀ ਗੁਲਾਬ ਦੀ, ਤੇ ਉਹ ਗਰੋ ਹੋ ਗਈ ਹੈ, ਤੇ ਹੁਣ ਦੇਖੋ ਫੁੱਲ ਆਉਣ ਲੱਗ ਗਏ ਉਹਨੂੰ, ਕਿੰਨੇ ਸੋਹਣੇ ਲੱਗ ਰਹੇ ਆ ਨਾ ਫੁੱਲ ਲੱਗਿਆ ਹੋਇਆ। ਤੇ ਇਹ ਕਿਆਰੀ ਖਾਲੀ ਹੋ ਚੁੱਕੀ, ਮਟਰ ਸਾਰੇ ਮੈਂ ਇੱਥੋਂ ਕੱਢ ਕੇ ਤੇ ਇੱਥੇ ਹੋਰ ਕੋਈ ਆਪਾਂ ਸਬਜ਼ੀ ਲਗਾ ਦਾਂਗੇ। ਦੇਖੋ ਜਿਹੜੇ ਇਹ ਛੋਟੇ ਛੋਟੇ ਬੂਟੇ ਨੇਗੇ।